ਖੇਡ ਲਾ। ਵਧੀਆ ਲੱਗਦਾ ਇੱਦਾਂ ਖੇਡਣਾ? ਪੁੱਤ, ਜ਼ਿਆਦਾ ਫੋਨ ਚਲਾਉਣਾ ਥੋੜ੍ਹੀ ਚੰਗਾ ਹੁੰਦਾ, ਅੱਖਾਂ ਲਈ ਪਤਾ ਕਿੰਨਾ ਨੁਕਸਾਨ ਆ? ਆਹ ਦੇਖ ਲੈ, ਅੱਖਾਂ ਨਿੱਕੀਆਂ ਹੁੰਦੀਆਂ ਜ਼ਿਆਦਾ।
ਜਦੋਂ ਪੜ੍ਹਦੇ ਆ ਤੇ ਉਦੋਂ।
ਹੈਂ?
ਜਦ ਪੜ੍ਹਦੇ ਆ ਉਦੋਂ ਦੇਖਦਾ ਨਹੀਂ ਕੋਈ।
ਕਿੱਦਾਂ?
ਪੜ੍ਹਨ ਵੇਲੇ ਕੋਈ ਦੇਖਦਾ ਨਹੀਂ ਸਾਨੂੰ।
ਪੜ੍ਹਨ ਵੇਲੇ ਕੋਈ ਨਹੀਂ ਵੇਖਦਾ?
ਮੋਬਾਈਲ ਵਾਲੇ ਸਾਰੇ ਅੱਖਾਂ ਦੇਖਦੇ ਆ। ਝੂਠ ਥੋੜ੍ਹੀ ਨਾ ਸਹੀ ਤਾਂ। ਮੋਬਾਈਲ ਵਾਲੇ ਸਾਰੇ ਇੱਧਰ ਦੇਖਣ।
ਹੈਂ? ਸਾਰੇ ਇੱਧਰ ਦੇਖ, ਤੂੰ ਅੱਜ ਸਿਰ ਨਹਾਉਣਾ ਵਾ।
ਆਊ, ਪਲੇਨ ਚਲਾਓ।
ਪਲੇਨ ਬਣਾਉ?
ਪਲੇਨ ਜਾਨੂ।
ਬਾਅਦ ਚ ਕਰ ਲਈ ਡਰਾਇੰਗ। ਆਹ ਗੱਡੀ ਦਾ ਕੀ ਨਾਂ ਆ?
911।
ਪੁਲਿਸ ਵਾਲੀ ਗੱਡੀ। ਅੱਛਾ।
ਜਿਸਨੇ ਮੈਂ ਐਸੇ ਕੀ ਤੈਸੇ ਕਰ ਰੱਖੀ ਹੈ।
ਇਹ ਬਾਹਰਲੀ ਹੈ ਕਿ ਇੱਥੋਂ ਲਈ ਸੀ?
ਇੱਥੋਂ ਲਈ ਸੀ ਸ਼ਾਇਦ।
ਆਹ ਸਿੰਮੀ ਦੀਆਂ ਸਾਰੀਆਂ। ਤੇਰੇ ਕੰਮ ਵੀ ਵਿੱਚੇ ਹੀ ਆਏ, ਵਿੱਚ ਤੇਰੀਆਂ ਆ। ਆਹ ਤੇਰੀਆਂ ਸਾਰੀਆਂ। ਆਹ ਪੂਰੀ ਆ ਤਾਂ ਆਹ ਕਾਹਤੋਂ ਤੋੜ, ਇਹਨੂੰ ਜੋੜ। ਆਹ ਇਹਨੂੰ ਜੋੜ।
ਜੋੜ ਹੀ ਨਹੀਂ ਸਕਦਾ ਕਿ ਪਾਰਟਸ ਹੈ ਹੀ ਨਹੀਂ।
ਜੋੜ ਕੇ ਤਾਂ ਦੇਖ।
ਚਾਰ ਵਾਰੀ ਜੋੜ ਕੇ ਦੇਖ ਲਿਆ, ਨਹੀਂ ਜੁੜ ਰਿਹਾ।
ਸਾਰੇ ਇਕੱਠੇ ਕਰ, ਕੁਛ ਉੱਥੇ ਵਿੱਚ ਹੋਰ ਖਿੱਲਰੇ ਪਏ ਆ ਉੱਧਰ। ਅਜੇ ਆਹ ਲਿਫਾਫੇ 'ਚ ਤਾਂ ਨਹੀਂ ਕੱਢ ਲਏ ਸਾਰੇ? ਉੱਥੇ ਤੈਨੂੰ ਬਾਹਰ ਲੌਬੀ 'ਚ ਗੱਦਾ ਦਿੰਨੀ ਆ ਵਿਛਾ ਕੇ ਤੇ ਉੱਥੇ ਤੂੰ ਖੇਡੀਂ। ਸੁਸਤੀ ਨਾ ਪਾ। ਚੰਗੀਆਂ ਛੁੱਟੀਆਂ ਹੋਈਆਂ ਸੁਸਤੀ ਪਾ ਪਾ ਕੇ। ਖੇਡ। ਆਹ ਰਿਮੋਟ ਖਰਾਬ ਹੋ ਗਿਆ।